ਸਤਿ ਸ਼੍ਰੀ ਅਕਾਲ ਜੀ। ਪਿੰਡਾਂ ਦੇ ਵਿੱਚੋਂ ਪਿੰਡ ਦੀ ਟੀਮ ਅੱਜ ਪਹੁੰਚ ਚੁੱਕੀ ਆ ਮੋਗੇ ਜ਼ਿਲ੍ਹੇ ਦੇ ਪਿੰਡ ਪਿੰਡ ਲੋਹਗੜ੍ਹ ਵਿਖੇ। ਅਸੀਂ ਤੁਹਾਡਾ ਆਪਣੇ ਚੈਨਲ ਪਿੰਡਾਂ ਦੇ ਵਿੱਚੋਂ ਪਿੰਡ ਤੇ ਫੇਸਬੁੱਕ ਪੇਜ ਪਿੰਡਾਂ ਦੇ ਵਿੱਚੋਂ ਪਿੰਡ ਤੇ ਨਿੱਘਾ ਸਵਾਗਤ ਕਰਦੇ ਹਾਂ। ਅਸੀਂ ਅੱਜ ਜਿਹੜੇ ਪਿੰਡ ਪਹੁੰਚੇ ਹਾਂ, ਬਹੁਤ ਹੀ ਸੋਹਣਾ ਪਿੰਡ ਆ। ਤੁਸੀਂ ਦੇਖ ਸਕਦੇ ਆ, ਝਾਤ ਮਾਰ ਸਕਦੇ ਆ ਤੁਸੀਂ, ਪੱਕੀਆਂ ਸੜਕਾਂ, ਪੱਕੀਆਂ ਗਲੀਆਂ ਤੇ ਪਿੰਡ ਦੇ ਚਾਰੇ ਪਾਸੇ ਸੋਹਣੇ ਦਰਖਤ ਲਾਏ ਗਏ ਨੇ। ਬਹੁਤ ਸੋਹਣਾ ਪਿੰਡ ਆ ਜੀ ਪਿੰਡ ਲੋਹਗੜ੍ਹ। ਕਿ ਵੱਖਰੀ ਜਿਹੀ ਚੱਲ ਅੱਜ ਬਾਤ ਇੱਕ ਪਾ ਦਿਆਂ, ਆ ਜਾ ਤੈਨੂੰ ਸੱਜਣਾ ਪਿੰਡ ਮੈਂ ਦਿਖਾ ਦਿਆਂ। ਤੁਸੀਂ ਦੇਖ ਸਕਦੇ ਆ ਪਿੰਡ ਦੀਆਂ ਗਲੀਆਂ, ਪਿੰਡ ਦੀਆਂ ਸੱਥਾਂ। ਤੇ ਸਾਡੀ ਇਹ ਕੋਸ਼ਿਸ਼ ਆ ਕਿ ਅਸੀਂ ਹਰ ਰੋਜ਼ ਇੱਕ ਨਵੇਂ ਪਿੰਡ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈਏ। ਸਾਡਾ ਇਹ ਉਪਰਾਲਾ ਕਿ ਜਿੰਨੇ ਵੀ ਮੇਰੇ ਐਨ ਆਰ I ਵੀਰ ਵਿਦੇਸ਼ਾਂ ਦੇ ਵਿੱਚ ਵੱਸਦੇ ਆ, ਉਹ ਸਾਰੇ ਵੀਰ ਸਾਡੀ ਇਹ ਵੀਡੀਓ ਦੇ ਜ਼ਰੀਏ ਆਪਣੇ ਪਿੰਡਾਂ ਦੇ ਨਾਲ ਜੁੜੇ ਰਹਿਣ ਤੇ ਨਵੀਂ ਪੀੜ੍ਹੀ ਜਿਹੜੀ ਵਿਦੇਸ਼ਾਂ ਦੇ ਵਿੱਚ ਵੱਸਦੀ ਆ, ਉਹ ਵੀ ਆਪਣੇ ਪਿੰਡਾਂ ਨੂੰ ਦੇਖ ਸਕਣ, ਆਪਣੇ ਸੱਭਿਆਚਾਰ ਨੂੰ ਦੇਖ ਸਕਣ ਤੇ ਆਪਣੇ ਪਿੰਡਾਂ ਦੇ ਨਾਲ ਜੁੜੇ ਰਹਿਣ। ਸਾਡਾ ਇਹ ਉਪਰਾਲਾ ਕਿਵੇਂ ਲੱਗਾ, ਸਾਨੂੰ ਜ਼ਰੂਰ ਦੱਸਿਆ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਅਸੀਂ ਅੱਗੇ ਤੋਂ ਵੀ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈਏ। ਅੱਜ ਕੱਲ੍ਹ ਅਸੀਂ ਸ਼ਾਰਟ ਵੀਡੀਓ ਪਾ ਰਹੇ ਹਾਂ ਤਾਂ ਜੋ ਸਾਡਾ ਚੈਨਲ ਵੱਧ ਤੋਂ ਵੱਧ ਗਰੋਥ ਕਰ ਸਕੇ ਤੇ ਹੌਲੀ ਹੌਲੀ ਅਸੀਂ ਪੂਰੇ ਪਿੰਡ ਦੀ ਵੀਡੀਓ ਸ਼ੂਟ ਕਰਕੇ ਤੇ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਲੈ ਕੇ ਆਇਆ ਕਰਾਂਗੇ। ਜੇ ਤੁਸੀਂ ਵੀ ਆਪਣੇ ਪਿੰਡ ਦੀ ਵੀਡੀਓ ਸ਼ੂਟ ਕਰਾਉਣੀ ਚਾਹੁੰਦੇ ਆ ਤੇ ਸਾਨੂੰ ਆਪਣੇ ਪਿੰਡ ਦੀ ਜਾਣਕਾਰੀ ਦੇਣਾ ਚਾਹੁੰਦੇ ਆ, ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਬਹੁਤ ਬਹੁਤ ਧੰਨਵਾਦ।